ਜੁੱਤੀ ਛੱਡ ਗਈਆਂ ਜੀ।
ਮੰਨੀ ਜਾਂਦੀ ਹੈ।
ਹਾਂ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਮੰਨੀ ਜਾਂਦੀ ਆ, ਕਿਉਂਕਿ ਟੋਡਰ ਮੱਲ ਨੇ ਇਹ ਜਗ੍ਹਾ ਮਤਲਬ ਕਿ ਸਿਉਣੇ ਦੇ ਸਿੱਕਿਆਂ ਦੇ ਨਾਲ, ਮਤਲਬ ਕਿ ਜੋ ਸਾਹਿਬਜ਼ਾਦਿਆਂ ਦੀਆਂ ਮ੍ਰਿਤਕ ਦੇਹਾਂ ਸੀਗੀਆਂ ਤੇ
ਦੇ ਵਸਾ ਕੇ ਨਾ ਉਹ ਕੀਤਾ। ਮਾਤਾ ਗੁਜਰੀ ਜੀ ਸਾਹਿਬ
ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਜੀਆਂ ਦੀਆਂ ਹਾਂ ਮ੍ਰਿਤਕ ਦੇਹਾਂ ਸੀ, ਉਹ ਮ੍ਰਿਤਕ ਦੇਹਾਂ ਦੀ ਆ ਜਿਹੜੇ ਸ਼ੇਰ ਸੀਗੇ ਨਾ, ਇਹਨਾਂ ਨੇ ਰਾਖੀ ਰੱਖੀ ਸੀਗੀ।
ਆ ਗਿਆ ਬਾਬੇ।
ਹਾਂਜੀ ਮਿੱਤਰੋ, ਆਪਾਂ ਉਧਰ ਸੇਵਾ ਕਰਾਉਣ ਲੱਗ ਗਏ, ਸੰਗਤ ਮੂਹਰੇ ਵਾਗੀ ਸੀ ਹਨਾ।
ਹਾਂਜੀ, ਤੇ ਇਹ ਹੈਗਾ ਜੀ ਸ਼ੇਰਾਂ ਵਾਲਾ ਗੁਰਦੁਆਰਾ।
ਆਪਾਂ ਹੁਣ ਆ ਗਏ ਸ਼ੇਰਾਂ ਵਾਲਾ ਗੁਰਦੁਆਰਾ।
ਇੱਥੇ ਤੇ ਮਤਲਬ ਕਿ ਨਾ ਜੋ ਸਾਹਿਬਜ਼ਾਦਿਆਂ ਦੀਆਂ ਮ੍ਰਿਤਕ ਦੇਹਾਂ ਸੀਗੀਆਂ ਤੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਜੀਆਂ ਦੀਆਂ ਹਾਂ ਮ੍ਰਿਤਕ ਦੇਹਾਂ ਸੀ, ਉਹ ਮ੍ਰਿਤਕ ਦੇਹਾਂ ਦੀ ਆ ਜਿਹੜੇ ਸ਼ੇਰ ਸੀਗੇ ਨਾ, ਇਹਨਾਂ ਨੇ ਰਾਖੀ ਰੱਖੀ ਸੀਗੀ, ਤਾਂ ਕਰਕੇ ਸ਼ੇਰਾਂ ਵਾਲਾ, ਹਾਂ ਦੇਹਾਂ ਦੀ ਰਾਖੀ ਰੱਖੀ ਸੀ, ਦੇਖ ਲਓ ਤੁਸੀਂ, ਤਾਂ ਕਰਕੇ ਇਹਨੂੰ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈਗਾ।
ਮਾਤਾ ਗੁਜਰੀ ਜੀ ਸਾਹਿਬ ਸ਼ੇਰਾਂ ਨੇ ਰਖਵਾਲੀ ਕੀਤੀ ਸੀ ਉਹਨਾਂ ਦੇਹਾਂ ਹੀ, ਦੇਖ ਲਓ ਹਨਾ। ਹਾਂਜੀ, ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਦੇ ਹਨਾ।
ਹਾਂਜੀ, ਚਲੋ ਜੀ।
ਚੱਲਦੇ ਆਂ ਯਾਰ।
ਹਾਂ ਦੇਖੋ ਬਾਹਰੇ ਸ਼ਸਤਰਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਕ ਨਾ ਠੰਡ ਜ਼ਿਆਦਾ ਆ ਜੀ, ਉਹਦੇ ਕਰਕੇ ਚਲੋ ਪੈਰ ਸਾਡੇ ਸਿੱਲੇ ਗਏ।
ਆਹ ਬਹੁਤ ਵਧੀਆ, ਇੱਧਰ ਸ਼ਸਤਰਾਂ ਦੀਆਂ ਦੁਕਾਨਾਂ ਤੇ ਫੋਟੋਆਂ ਦੀਆਂ ਹਨਾ, ਗੁਰੂਆਂ ਦੀਆਂ ਲੱਗੀਆਂ ਹੋਈਆਂ।
ਹਾਂ
ਐ ਖਿਡੌਣੇ ਨਹੀਂ ਹੈਗੇ ਉਰੇ, ਖਿਡੌਣੇ ਦੁਕਾਨਾਂ ਤੇ ਸ਼ਸਤਰਾਂ ਤੇ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ।
ਹਾਂ, ਚਲੋ ਜੀ, ਆਪਾਂ ਵੀ ਜਾ ਕੇ ਅੰਦਰ ਨਤਮਸਤਕ ਹੁੰਨੇ ਆ, ਮੱਥਾ ਟੇਕਦੇ ਆ ਜੀ। ਲੇਟ ਹੋ ਗਏ ਤੁਹਾਨੂੰ ਜਿਵੇਂ ਪਹਿਲਾਂ ਆਪਾਂ ਦੱਸਿਆ ਹੈਗਾ ਵੀ ਸੇਵਾ ਕਰਾਉਣ ਲੱਗ ਗਏ ਸੀਗੇ ਆਪਾਂ, ਤੇ ਆਪਣੇ ਨਾਲ ਦੀ ਸੰਗਤ ਸੀ ਜਿਹੜੀ ਉਹ ਆਪਣੇ ਨਾਲੋਂ ਅੱਗੇ ਚੱਲ ਗਈ ਸੀ। ਚਲੋ ਜੀ, ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ।
ਦੀਵਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਪਾਂ, ਆ ਜਾਓ।
ਵਾਹਿਗੁਰੂ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਹ ਦੇਖੋ ਤਾਂ ਹੀ ਮਤਲਬ ਕਿ ਇੱਥੇ ਅੰਦਰ ਸ਼ੇਰਾਂ ਦੇ ਜ਼ਿਆਦੇ ਸਟੈਚੂ ਰੱਖੇ ਹੋਏ ਨੇ। ਆਹ ਦੇਖੋ।
ਲਓ ਜੀ, ਪਾਲਕੀ ਸਾਹਿਬ ਦੇ ਦਰਸ਼ਨ ਕਰੋ ਉਰੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ, ਆਪਾਂ ਚੱਲੇ ਹੁਣ ਭੌਰਾ ਸਾਹਿਬ ਚ, ਸਾਰਿਆਂ ਨੂੰ ਦਰਸ਼ਨ ਕਰਾਉਣੇ। ਵਾਹਿਗੁਰੂ।
ਉਰੇ ਆ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੀ, ਉਰੇ ਥੜੇ ਬਣੇ ਹੋਏ ਨੇ। ਉਰੇ ਦੇਹਾਂ ਸੀ ਬਾਬਾ ਜ਼ੋਰਾਵਰ ਤੇ ਫਤਿਹ ਸਿੰਘ ਜੀ ਦੀਆਂ। ਉਰੇ ਸ਼ੇਰਾਂ ਨੇ ਰਖਵਾਲੀ ਕੀਤੀ ਸੀ ਹਨਾ ਫਿਰ ਉਹਨਾਂ ਦੇਹਾਂ ਦੀ। ਉਰੇ ਸ਼ੇਰਾਂ ਦੇ ਬੁੱਤ ਵੀ ਬਣਾਏ ਗਏ ਨੇ। ਦੇਖੋ, ਮੱਥਾ ਟੇਕ ਕੇ ਹੁਣ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਮੱਥਾ ਟੇਕ ਲਈਏ ਆਪਾਂ, ਚਲੋ ਜੀ। ਹਾਂ ਦੇਖੋ ਹਨਾ, ਲੋਕ ਸ਼ਰਧਾ ਨਾਲ ਉਰੇ ਸ਼ੇਰਾਂ ਦੇ ਸ਼ੇਰ ਚੜਾ ਕੇ ਜਾਂਦੇ ਆ। ਕੱਪੜੇ ਦੇ ਬਣੇ ਹੋਏ ਹਨਾ ਸ਼ੇਰਾਂ ਦੇ ਬੁੱਤ ਜੀ। ਦੇਖੋ ਜੀ, ਬਾਬਾ ਫਤਿਹ ਸਿੰਘ ਜੀ ਥੜਾ, ਬਾਬਾ ਜ਼ੋਰਾਵਰ ਸਿੰਘ ਜੀ ਥੜਾ। ਲਓ ਜੀ, ਦਰਸ਼ਨ ਕਰੋ। ਲਓ ਜੀ, ਸੰਗਤ ਮੱਥਾ ਟੇਕ ਆਈ ਹੈ ਨਾ ਦੀਵਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਆਏ। ਇੱਥੇ ਹਨਾ ਦੇਹਾਂ ਦੀ ਰਖਵਾਲੀ ਕੀਤੀ ਨਾ ਸ਼ੇਰਾਂ ਨੇ। ਚਲੋ ਜੀ, ਹੁਣ ਜੋਤੀ ਸਰੂਪ ਗੁਰਦੁਆਰਾ ਵੱਲ ਚੱਲਦੇ ਹਾਂ ਆਪਾਂ। ਹਰੀ ਸੰਗਤ ਜੋੜੇ ਪਾ ਰਹੀ ਹੈ ਨਾ। ਜੁੱਤੀ ਛੱਡਦੇ ਆ ਜੀ।
ਲਓ ਜੀ, ਹੁਣ ਆਪਾਂ ਆਏ ਆਂਗੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਤੇ ਤੁਸੀਂ ਇੱਕ ਚੀਜ਼ ਨੋਟ ਕਰੋ, ਦੇਖੋ ਤੁਸੀਂ ਇੱਕੋ ਦਮ ਧੁੰਦ ਕਿੰਨੀ ਜ਼ਿਆਦਾ ਆਈ ਆ ਹਨਾ।
ਪਹਿਲਾਂ ਜਦੋਂ ਆਏ ਸੀ ਨਾ, ਜਮੀ ਧੁੰਦ ਨਹੀਂ ਸੀ ਹੈਗੀ। ਹੁਣ ਇੱਕੋ ਲਖਤ ਹੀ ਧੁੰਦ ਆ ਗਈ।
ਹਾਂ,
ਦੇਖੋ ਕਿਵੇਂ ਹਨਾ, ਗੁਰਦੁਆਰਾ ਸਾਹਿਬ ਵੀ ਧੁੰਦਲਾ ਦਿਖ ਰਿਹਾ, ਬਲਰ ਹੋ ਰਿਹਾ, ਬਲਰ।
ਹਾਂ ਦੇਖੋ, ਤੇ
ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ।
ਇੱਥੇ ਆ ਲਾਸਟ ਗੁਰਦੁਆਰਾ ਸਾਹਿਬ ਹੈ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ।
ਉਰੇ ਨਾ ਦੇਖੋ ਸੋਹਣੇ।
ਤੇ ਇਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਹੋਰ ਗੁਰਦੁਆਰਾ ਸਾਹਿਬ। ਤੇ ਕਰੋ ਦਰਸ਼ਨ, ਆਪਾਂ ਵੀ ਮੱਥਾ ਵਗੈਰਾ ਟੇਕ ਲਈਏ ਅੰਦਰ ਜਾ ਕੇ, ਹੱਥ ਧੋ ਲਈਏ ਆਪਾਂ।
ਹਾਂਜੀ, ਉਰੇ ਨਾ ਦੀਵਾਨ ਟੋਡਰ ਮੱਲ ਨੇ ਹਨਾ ਮੋਹਰਾਂ ਵਿਛਾ ਕੇ ਹਨਾ, ਦੇਖੋ ਜਿੰਨੇ ਥਾਂ ਤੇ ਮੋਹਰਾਂ ਵਿਛੀਆਂ ਓਨਾ ਥਾਂ ਮਿਲਿਆ ਸੀ ਹਨਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦਾ ਸੰਸਕਾਰ ਕਰਨ ਲਈ।
ਹਾਂ ਹਾਂ,
ਦੇਖੋ ਨਾ, ਪਤਾ ਨਹੀਂ ਕਿੰਨੇ ਲੱਖ ਪਤਾ ਨਹੀਂ ਹਨਾ ਮੋਹਰਾਂ ਉਰੇ ਵਿਛਾ ਕੇ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਮੰਨੀ ਜਾਂਦੀ ਹੈ ਇਹ।
ਦੇਖੋ ਆ ਜਿੰਨੇ ਆ, ਹਾਂ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਮੰਨੀ ਜਾਂਦੀ ਆ, ਕਿਉਂਕਿ ਟੋਡਰ ਮੱਲ ਨੇ ਇਹ ਜਗ੍ਹਾ ਮਤਲਬ ਕਿ ਸਿਉਣੇ ਦੇ ਸਿੱਕਿਆਂ ਦੇ ਨਾਲ, ਮਤਲਬ ਕਿ ਇੱਕ ਤਾਂ ਹੁੰਦੇ ਨੇ ਟੇਢੇ ਸਿੱਕੇ ਹਨਾ, ਇੱਕ ਉਹਨਾਂ ਨੇ ਕਿਹਾ ਸੀ ਵੀ ਖੜੇ ਸਿੱਕੇ ਕਰ ਕਰਕੇ ਪਾ ਕੇ, ਖੜੇ ਸਿੱਕੇ ਕਰਕੇ ਵੀ ਜਿੰਨੇ ਥਾਵੇਂ ਸੰਸਕਾਰ ਕਰਨਾ ਸੀ ਉਨੇ ਥਾਵੇਂ ਮਤਲਬ ਕਿ ਉਹਨਾਂ ਨੇ ਸਿੱਕੇ ਚਿਣੇ ਸਿੱਧੇ ਕਰ ਕਰਕੇ, ਤੇ ਫਿਰ ਉੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਸੀਗਾ।
ਸਿਉਨੇ ਦੀਆਂ ਮੋਹਰਾਂ ਦੇਖੋ ਵਿਛਾ ਕੇ ਹਨਾ ਉਹ ਕੀਤਾ ਵੀ ਐ ਪਾ ਕੇ ਨਹੀਂ, ਖੜੇ ਖੜੇ ਸਿੱਕੇ ਕਰਕੇ ਹਨਾ ਫੇਰ। ਜੋਤੀ ਸਰੂਪ ਤਾਂ ਹਨਾ।
ਇਹ ਤਾਂ ਕਰਕੇ ਸਭ ਤੋਂ ਮਹਿੰਗੀ ਥਾਂ ਮੰਨੀ ਗਈ ਹੈ ਜੀ।
ਆ ਜਾਓ ਹੁਣ।
ਵਾਹਿਗੁਰੂ।
ਸਗਲ ਸਮਗਰੀ ਤੁਮਰੈ ਸੁਤ।
ਨਿਸ਼ਾਨ ਸਾਹਿਬ ਸ੍ਰੀ ਜੋਤੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ, ਆਪਾਂ ਮੱਥਾ ਟੇਕ ਲਈਏ ਨਾ।
ਲਓ ਜੀ, ਨਿਸ਼ਾਨ ਸਾਹਿਬ ਦੇ ਕਰੋ ਦਰਸ਼ਨ। ਤੇ ਧੁੰਦ ਬਹੁਤ ਜ਼ਿਆਦਾ ਆ ਗਈ ਜੀ ਥੋੜੇ ਟਾਈਮ ਦੇ ਵਿੱਚ ਹੀ।
ਵਾਹ, ਬਾਹਰੇ ਆ ਕੇ ਹਵਾ ਬਹੁਤ ਚੱਲਦੀ ਹੈ, ਪਰ ਐਂ ਲੱਗਦਾ ਵੀ ਹਵਾ ਚੱਲਦੀ ਹੈ ਨਾ, ਠੰਡ ਛੇਤੀ ਚੱਕੀ ਜਾਊਗੀ, ਵਧੀ ਜਾਂਦੀ ਹੈ ਤਾਂ।
ਵਾਹ ਪਾਤਸ਼ਾਹ ਮਹਾਰਾਜ। ਹਾਂ, ਤੇ ਹਾਂਜੀ, ਇਹਦੇ ਨਾਲ ਹੀ ਆਪਾਂ ਵਲੌਗ ਦਾ ਕਰਨ ਲੱਗੇ ਆਂਗੇ ਐਂਡ। ਤੇ ਇਹ ਸੀਗੇ ਜੀ ਆਪਣੇ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਸਾਹਿਬ। ਤੇ I hope ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ।
ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ ਹਨਾ, ਤੇ ਚੈਨਲ ਸਬਸਕ੍ਰਾਈਬ ਕਰ ਲਿਓ।
ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਆਪਾਂ ਹੁਣ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ, ਤੁਹਾਨੂੰ ਅਗਲੇ ਬਲੌਗ 'ਚ ਦੱਸਾਂਗੇ ਹਨਾ।
ਹਾਂਜੀ, ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦੱਸਾਂਗੇ ਹੁਣ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਉਹਦਾ ਇੱਕ ਅਲੱਗ ਵਲੌਗ ਬਣਾਵਾਂਗੇ, because ਜੇ ਆਪਾਂ ਇਕੱਠੇ ਕਰਤੇ ਵਲੌਗ ਤਾਂ ਇੱਕੋ ਹੀ ਵਲੌਗ ਆਪਣਾ ਘੰਟੇ ਤੋਂ ਉੱਪਰ ਹੋ ਜਾਊਗਾ, ਹਨਾ?
ਹਾਂ, ਨੈਕਸਟ ਬਲੌਗ 'ਚ ਬਹੁਤ ਜ਼ਿਆਦਾ ਵੱਡਾ ਹੋਵੇ, ਤਾਂ ਕਰਕੇ ਆਪਾਂ ਹਨਾ ਕੋਸ਼ਿਸ਼ ਕੀਤੀ ਹੈ ਵੀ ਅਲੱਗ-ਅਲੱਗ ਬਲੌਗ ਬਣਾਈਏ ਹਰੇਕ ਗੁਰਦੁਆਰਾ ਸਾਹਿਬ ਦਾ।
ਹਾਂ ਹਾਂਜੀ, ਚਲੋ ਠੀਕ ਹੈ ਜੀ।
ਹਾਂਜੀ, ਚਲੋ ਜੀ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ,
ਜਿਹਨੇ ਜਿਹਨੇ ਆਪਣਾ ਵਲੌਗ ਸਾਰਾ ਦੇਖਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਬਾਏ।
Bye bye.